कुमार, आप कहाँ से हो? कब आए पंजाब? डेढ़ महीना हो गया। ਉਹਨਾਂ ਦੇ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਘਰੇ ਆਪਣਾ ਕੋਈ ਟੈਨੈਂਟ ਰੱਖਿਆ ਹੈਗਾ ਵਿਦਆਊਟ ਡਿਊ ਵੈਰੀਫਿਕੇਸ਼ਨ, ਮਤਲਬ ਗੱਲਾਂ ਗੱਲਾਂ 'ਚ ਨਹੀਂ ਕੋਈ ਕਹਿੰਦਾ ਕਿ ਚੰਗਾ ਬੰਦਾ ਤੁਸੀਂ ਰੱਖ ਲਓ, ਕੰਮ ਤੇ ਰੱਖ ਲਓ। आप कहाँ रहते हो? आपका नाम क्या है? हाँ, अच्छा, तो आप कहाँ से हो? बिहार से।
ਘਰਾਂ ਦੇ ਵਿੱਚ ਕਿਰਾਏਦਾਰ ਰੱਖਣ ਵਾਲਿਆਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਹੁਣ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਕਰ ਦਿੱਤੀ ਗਈ ਹੈ, ਜ਼ਰੂਰੀ ਕਰ ਦਿੱਤੀ ਗਈ ਹੈ। ਤਾਂ ਜੇਕਰ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਕਿਰਾਏਦਾਰ ਰੱਖਦੇ ਹੋ ਤਾਂ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਲਾਜ਼ਮੀ ਕਰ ਦਿੱਤੀ ਗਈ ਹੈ। ਤਾਂ ਜੇਕਰ ਅਜਿਹਾ ਮਾਲਕ ਮਕਾਨ ਨਹੀਂ ਕਰਦਾ ਤਾਂ ਉਸ ਦੇ ਉੱਤੇ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਿਰਾਏਦਾਰ ਦੀ ਵੈਰੀਫਿਕੇਸ਼ਨ ਨੂੰ ਲੈ ਕੇ ਸਖਤੀ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਜੋ ਕ੍ਰਿਮੀਨਲ ਬੰਦੇ ਹੁੰਦੇ ਨੇ ਉਹ ਕਿਰਾਏ ਦੇ ਉੱਤੇ ਕਮਰਾ ਲੈਂਦੇ ਨੇ, ਮਕਾਨ ਲੈਂਦੇ ਨੇ ਔਰ ਉਸ ਤੋਂ ਬਾਅਦ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਜਾਂ ਕ੍ਰਾਈਮ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ, ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਲੱਭਣਾ, ਉਹਨਾਂ ਦੀ ਭਾਲ ਕਰਨਾ ਔਖਾ ਹੋ ਜਾਂਦਾ। ਤਾਂ ਉੱਥੇ ਹੀ ਹੁਣ ਪੁਲਿਸ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਕਿ ਜੇਕਰ ਮਾਲਕ ਮਕਾਨ ਕਿਰਾਏਦਾਰ ਦੀ ਵੈਰੀਫਿਕੇਸ਼ਨ ਨਹੀਂ ਕਰਾਉਂਦਾ ਤਾਂ ਜੇਕਰ ਉਸ ਦਾ ਕਿਰਾਏਦਾਰ ਕੋਈ ਕ੍ਰਾਈਮ ਕਰਕੇ ਫਰਾਰ ਹੋ ਜਾਂਦਾ ਹੈ ਤਾਂ ਮਕਾਨ ਮਾਲਕ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਕਿਰਾਏਦਾਰ ਹੈ ਜਾਂ ਤੁਸੀਂ ਕਿਸੇ ਕਿਰਾਏਦਾਰ ਨੂੰ ਆਪਣੀ ਥਾਂ ਦਿੱਤੀ ਹੈ, ਆਪਣਾ ਕਮਰਾ ਜਾਂ ਮਕਾਨ ਦਿੱਤਾ, ਤਾਂ ਉਸ ਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ। ਤਾਂ ਜੇਕਰ ਕੋਈ ਅਜਿਹਾ ਨਹੀਂ ਕਰਦਾ ਤਾਂ ਇਸ ਨੂੰ ਗੈਰ ਕਾਨੂੰਨੀ ਮੰਨਿਆ ਜਾਵੇਗਾ, ਤਾਂ ਉਸ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ। ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਤਾਂ ਕਿ ਜੇਕਰ ਉਹਨਾਂ ਨੇ ਆਪਣੀ ਕੋਈ ਥਾਂ ਕਿਰਾਏ ਤੇ ਦਿੱਤੀ ਹੈ ਜਾਂ ਕਿਰਾਏਦਾਰ ਰੱਖਿਆ ਤਾਂ ਉਸ ਦੀ ਕਿਰਾਏਦਾਰ ਦੀ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ ਕਰਾ ਲੈਣ, ਕਿਉਂਕਿ ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਆਪਣੇ ਕਿਰਾਏਦਾਰ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਉਂਦੇ ਤਾਂ ਇਸ ਨੂੰ ਗੈਰ ਕਾਨੂੰਨੀ ਮੰਨਿਆ ਜਾਵੇਗਾ ਔਰ ਤੁਹਾਡੇ ਉੱਤੇ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ। ਤਾਂ ਪੁਲਿਸ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਕਿ ਜੇਕਰ ਕਿਰਾਏਦਾਰ ਕੋਈ ਕ੍ਰਾਈਮ ਕਰਕੇ ਭੱਜ ਜਾਂਦਾ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦਾ ਤਾਂ ਉਸ ਕੇਸ ਦੇ ਵਿੱਚ ਮਾਲਕ ਮਕਾਨ ਨੂੰ ਵੀ ਨਾਮਜ਼ਦ ਕੀਤਾ ਜਾਵੇਗਾ। ਉਸ ਕੇਸ ਦੇ ਵਿੱਚ ਮਾਲਕ ਮਕਾਨ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ। ਤਾਂ ਜੇਕਰ ਸਮੇਂ ਸਿਰ ਮਾਲਕ ਮਕਾਨ ਦੇ ਵੱਲੋਂ ਕਿਰਾਏਦਾਰ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ ਗਈ ਤਾਂ ਮਕਾਨ ਮਾਲਕ ਦੇ ਉੱਤੇ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਪੰਜਾਬ ਸਰਕਾਰ ਦਾ ਗੈਂਗਸਟਰਸ ਦੇ ਉੱਤੇ ਵਾਰ ਅ, ਜਿਹੜੀ ਚੱਲਦੀ ਪਈ, ਉਹਦੇ ਵਿੱਚ ਜਿਹੜਾ ਬਹੱਤਰ ਘੰਟੇ ਦਾ ਆਪਰੇਸ਼ਨ ਪ੍ਰਹਾਰ ਸੀਗਾ, ਉਸ ਤੋਂ ਬਾਅਦ ਅੱਜ ਅਸੀਂ ਜਿਹੜੀ ਟੈਨੈਂਟ ਵੈਰੀਫਿਕੇਸ਼ਨ ਉਸੀ ਅ, ਉਸ ਉਹ ਚੀਜ਼ ਅਸੀਂ ਕਰਾ ਰਹੇ ਨੇ। ਤਾਂ ਉਹਦੇ ਵਿੱਚ ਜਿੰਨੇ ਟੈਨੈਂਟਸ ਹੈਗੇ ਨੇ, ਅ, ਮਤਲਬ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਅਲੱਗ-ਅਲੱਗ ਥਾਣਿਆਂ ਨੂੰ ਅ, ਹਿਦਾਇਤ ਹੋਈ ਹੈ ਕਿ ਉਹਨਾਂ ਦੀ ਤੁਸੀਂ ਵੈਰੀਫਿਕੇਸ਼ਨ ਕਰ ਲਓ। ਇਹਦੇ ਅ, ਦੋ ਪਰਪਸਸ ਹੈਗੇ ਨੇ। ਇੱਕ ਤਾਂ ਜਿਹੜੇ ਆਲਰੇਡੀ ਰਹਿ ਰਹੇ ਨੇ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਨੇ, ਤਾਂ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਨੇ। ਤਾਂ ਦੂਜਾ ਇਹ ਹੈ ਕਿ ਜੇ ਕਿਸੇ ਨੇ ਕਿਰਾਏਦਾਰ ਰੱਖਿਆ ਹੈਗਾ ਤਾਂ ਉਹ ਹਜੇ ਅਵੇਅਰ ਨਹੀਂ ਹੈ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਨੀ ਲਾਜ਼ਮੀ ਹੈ, ਤਾਂ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਉਹ ਤੁਰੰਤ ਤੋਂ ਤੁਰੰਤ ਇਹਨਾਂ ਜਿਹੜੇ ਤੁਹਾਡੇ ਕੋਲ ਕਿਰਾਏਦਾਰ ਹੈਗੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਤੁਸੀਂ ਕਰਾ ਲਓ, ਕਿਉਂਕਿ ਇਹ ਨਾ ਕਰਨਾ ਗੈਰ ਕਾਨੂੰਨੀ ਹੈ, ਇਹ ਇੱਕ ਜੁਰਮ ਹੈ। ਤਾਂ ਇਹਦੇ ਵਿੱਚ ਅਮੂਮਨ ਇਹ ਹੁੰਦਾ ਹੈ ਕਿ ਬਾਹਰੋਂ ਆ ਕੇ ਤੁਹਾਡੇ ਕੋਲ ਕੋਈ ਕਿਰਾਏਦਾਰ ਰਹਿੰਦਾ ਹੈ, ਤਾਂ ਉਹਦੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੁੰਦੀ ਹੈ। ਬਾਅਦ ਦੇ ਵਿੱਚ ਉਹੀ ਬੰਦਾ ਜੁਰਮ ਕਰਕੇ ਭੱਜ ਜਾਂਦਾ ਹੈ, ਤਾਂ ਉਹਦੀ ਇਨਫੋਰਮੇਸ਼ਨ ਕੋਈ ਨਾ ਤਾਂ ਮਾਲਕ ਮਕਾਨ ਦੇ ਕੋਲ ਹੁੰਦੀ ਹੈ, ਨਾ ਪੁਲਿਸ ਦੇ ਕੋਲ ਹੁੰਦੀ ਹੈ। ਸੋ ਇਹਦੇ ਕਰਕੇ ਫਾਇਦਾ ਤੁਹਾਡਾ ਹੈ। ਜਸਟ ਬੜਾ ਸਿੰਪਲ ਜਿਹਾ ਇੱਕ ਪ੍ਰੋਸੈਸ ਹੈ। ਇੱਕ ਫਾਰਮ ਤੁਹਾਨੂੰ ਆਨਲਾਈਨ ਵੀ ਮਿਲ ਜਾਂਦਾ ਹੈ ਜਾਂ ਇਵਨ ਜਿਹੜੀ ਇੱਕ ਪੰਜਾਬ ਪੁਲਿਸ ਦੀ ਸਾਂਝ ਐਪਲੀਕੇਸ਼ਨ ਹੈ, ਉੱਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਬੜਾ ਸੌਖਾ ਪ੍ਰੋਸੈਸ ਹੈ। ਤਾਂ ਤੁਹਾਡੀ ਜਿਹੜੀ ਅਕਾਊਂਟੇਬਿਲਟੀ ਹੈ ਫਿਰ ਕਿਤੇ ਨਾ ਕਿਤੇ ਘੱਟ ਜਾਂਦੀ ਹੈ, ਤਾਂ ਪੁਲਿਸ ਨੂੰ ਵੀ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਹੈ। ਤਾਂ ਇਹ ਬੇਸਿਕਲੀ ਪਰਪਸ ਹੈਗਾ ਅ, ਇਸ ਜਿਹੜੀ ਡਰਾਈਵ ਦਾ ਹੈਗਾ, ਕਿਉਂਕਿ ਜਿਹੜੇ ਕਾਫੀ ਸਾਰੇ ਗੈਂਗਸਟਰਸ ਦੇ ਐਸੋਸੀਏਟਸ ਹੈ ਜਾਂ ਕੋਈ ਸ਼ੂਟਰਸ ਹੈ, ਉਹ ਇੱਕ ਪਾਸੇ ਜੁਰਮ ਕਰਕੇ ਦੂਜੇ ਪਾਸੇ ਭੱਜ ਜਾਂਦੇ ਹੈ, ਤਾਂ ਉੱਥੇ ਫਿਰ ਕਾਫੀ ਦੇਰ ਤੱਕ, ਮਹੀਨਾ ਮਹੀਨਾ, ਸਾਲ ਸਾਲ, ਤਾਂ ਅਗਲੇ ਮਾਲਕ ਮਕਾਨ ਨੂੰ ਪਤਾ ਹੀ ਨਹੀਂ ਹੁੰਦਾ ਹੈ ਕਿ ਕਿਰਾਏਦਾਰ ਨੇ ਕੋਈ ਜੁਰਮ ਕੀਤਾ ਹੈ। ਇਸ ਕਰਕੇ ਉਹ ਲਾਜ਼ਮੀ ਹੈ। ਜੇ ਇਸ ਤੋਂ ਬਿਨਾ ਕੋਈ ਬੰਦਾ ਇਸ ਤਰ੍ਹਾਂ ਫਿਰ ਫੜਿਆ ਗਿਆ, ਤਾਂ ਉਹਦੇ ਵਿੱਚ ਜਿਸ ਅਸਲ ਅ, ਜੁਰਮ ਦੇ ਵਿੱਚ ਉਹ ਬੰਦਾ ਭੱਜਾ ਹੋਇਆ ਹੈ, ਉਹਦੇ ਵਿੱਚ ਹੀ ਉਹ ਨਾਮਜ਼ਦ ਹੋਊਗਾ।
ਸਰ, ਇਸ ਤੋਂ ਬਾਅਦ ਹੁਣ ਤੁਸੀਂ ਘਰਾਂ 'ਚ ਵੀ ਫਿਰ ਰੈਂਡਮਲੀ ਚੈੱਕ ਕਰੋਗੇ ਕਿ ਘਰਾਂ ਦੇ ਵਿੱਚ ਕਿਹੜੇ ਕਿਹੜੇ ਕਿਰਾਏਦਾਰ ਰਹਿ ਰਹੇ ਆ? ਅਜੇ ਤਾਂ ਤੁਸੀਂ ਅਵੇਅਰ ਕਰ ਰਹੇ ਹੋ, ਬਾਅਦ ਦੇ ਵਿੱਚ ਪੁਲਿਸ ਘਰਾਂ ਦੇ ਵਿੱਚ ਜਾ ਕੇ ਵੀ ਚੈੱਕ ਕਰ ਸਕਦੀ ਹੈ?
ਨਹੀਂ, ਅਸੀਂ ਅ, ਅੱਜ ਸ਼ੁਰੂਆਤ ਵੀ ਕੀਤੀ ਹੈ। ਅਸੀਂ ਅੱਜ ਘਰਾਂ ਦੇ ਵਿੱਚ ਵੀ ਜਾਂ ਖਾਸ ਤੌਰ ਤੇ ਜਿਹੜੇ ਕਮਰਸ਼ੀਅਲ ਏਰੀਆਜ਼ ਹੈ, ਤਾਂ ਜਿੱਥੇ ਕਿਰਾਏਦਾਰ ਅਕਸਰ ਹੁੰਦੇ ਹੈ, ਤਾਂ ਉੱਥੇ ਵੀ ਅਸੀਂ ਚੈਕਿੰਗ ਆਲਰੇਡੀ ਕਰ ਰਹੇ ਨੇ।
ਓਕੇ ਓਕੇ ਜੀ
ਬਟ ਫਿਲਹਾਲ ਅਸੀਂ ਨਾਲ ਦੇ ਨਾਲ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਨੇ, ਜਿਸ ਤਰ੍ਹਾਂ ਨਹੀਂ ਪਤਾ ਹੁੰਦਾ ਹੈ।
ਹਾਂਜੀ, ਰਾਈਟ।
ਬਟ ਇਹ ਜ਼ਰੂਰ ਹੈਗਾ ਕਿ ਇੱਕ ਗੈਰ ਜ਼ਿੰਮੇਦਾਰਾਨਾ, ਗੈਰ ਕਾਨੂੰਨੀ ਚੀਜ਼ ਹੈ, ਜੁਰਮ ਹੈ। ਇਸ ਕਰਕੇ ਇਹਨਾਂ ਦੀ ਜਿਹੜੀ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਕਰਾਉਣੀ ਲਾਜ਼ਮੀ ਹੈ।
ਸਰ, ਜਿਹੜੀ ਵੈਰੀਫਿਕੇਸ਼ਨ ਪ੍ਰੋਸੈਸ ਹੈ, ਕਿਸੇ ਪੁਲਿਸ ਕੋਲ ਜਿਵੇਂ ਕੰਮ ਕਾਫੀ ਰਹਿੰਦਾ, ਅਹ ਲੋਕ ਇਸ ਕਰਕੇ ਵੀ ਝਿਜਕ ਜਾਂਦੇ ਨੇ ਕਿ ਸਾਨੂੰ ਖੱਜਲ ਨਾ ਹੋਣਾ ਪਵੇ, ਇਸ ਲਈ ਤੁਸੀਂ ਇੱਕ ਐਕਸਟਰਾ ਟੀਮ ਵੀ ਅਪਾਇੰਟ ਕਰ ਰਹੇ ਹੋ ਜਾਂ ਐਕਸਟਰਾ ਕਿਸੇ ਦੀ ਡਿਊਟੀ ਵੀ ਲਾ ਰਹੇ ਹੋ ਕਿ ਗਏ, ਚਲੋ ਆਪਣੀ ਇਨਫੋਰਮੇਸ਼ਨ ਦੇ ਕੇ ਆ ਗਏ ਔਰ ਪੁਲਿਸ ਨੂੰ ਛੇਤੀ ਫ੍ਰੀ ਹੋ ਜਾਏ ਇਸ ਵਿੱਚ?
ਨਹੀਂ, ਤੁਸੀਂ ਦੇਖੋ, ਸੌਖਾ ਅ, ਕੰਮ ਹੈ। ਤੁਹਾਡੇ ਕੋਲ ਇੱਕ ਫਾਰਮ ਹੈਗਾ, ਉਹਦੇ ਵਿੱਚ ਤੁਸੀਂ ਇਨਫੋਰਮੇਸ਼ਨ ਭਰਨੀ ਹੈ, ਕੁਝ ਕਾਗਜ਼ ਲਗਾਣੇ ਹੈ, ਫਿਰ ਤੁਸੀਂ ਸਬ- ਥਾਣੇ ਸਬਮਿਟ ਕਰਨਾ ਹੈ। ਤਾਂ ਸਾਡਾ ਇੱਕ ਆਪਣਾ ਸਿਸਟਮ ਹੈ। ਅਸੀਂ ਇਵਨ ਫਾਰ ਐਗਜ਼ਾਮਪਲ ਕੋਈ ਪ੍ਰਵਾਸੀ ਮਜ਼ਦੂਰ ਬਾਹਰਲੀ ਸਟੇਟ ਤੋਂ ਆਇਆ ਹੈ, ਤਾਂ ਅਸੀਂ ਉਸ ਸਟੇਟ ਦੀ ਪੁਲਿਸ ਤੋਂ ਵੀ ਰਿਕਾਰਡ ਮੰਗਾ ਲੈਂਦੇ ਹੈ। ਉਹ ਸਾਡਾ ਆਪਣਾ ਇੱਕ ਪ੍ਰੋਸੀਜਰ ਹੈ। ਬਟ ਐਟ ਲੀਸਟ ਫਿਰ ਜਿਹੜਾ ਅ, ਅ, ਮਤਲਬ ਮਾਲਿਕ ਮਕਾਨ ਹੁੰਦਾ ਹੈ ਜਾਂ ਜਿਸ ਨੇ ਟੈਨੈਂਟ ਰੱਖਿਆ ਹੋਇਆ ਹੈ, ਉਹ 'ਤੇ ਅਕਾਊਂਟੇਬਿਲਟੀ ਘੱਟ ਜਾਂਦੀ ਹੈ ਕਿ ਚਲੋ ਉਹਨੇ ਸਮੇਂ ਸਿਰ ਪੁਲਿਸ ਨੂੰ ਸੂਚਿਤ ਕਰ ਲਿਆ।
ਸਰ, ਇਸ ਦਾ ਅਹ, ਇਸ ਤਰ੍ਹਾਂ ਦਾ ਕੋਈ ਮਕਸਦ ਨਹੀਂ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਹੈ, ਜਿਹੜੇ ਇੱਥੇ ਮਿਹਨਤ ਕਰਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਪਰੇਸ਼ਾਨ ਕਰਨ ਦਾ ਕੋਈ ਮਕਸਦ ਨਹੀਂ ਹੈ?
ਨਹੀਂ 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 they are most welcome. ਅਸੀਂ ਤਾਂ ਬਸ ਚਾਹੁੰਦੇ ਹੈ ਕਿ ਇਸ ਆੜ ਦੇ ਵਿੱਚ ਕੋਈ ਮੁਜਰਿਮ ਅ, ਇਸ ਚੀਜ਼ ਦਾ ਫਾਇਦਾ ਨਾ ਚੁੱਕ ਸਕੇ, ਤਾਂ ਕਰਕੇ ਵੈਰੀਫਿਕੇਸ਼ਨ ਕਰਨਾ ਜ਼ਰੂਰੀ ਹੈ।